ਨਾਲ ਨਾਲ ਬੋਲੋ, ਯਿਸ਼ੂ ਜੋ ਕਹਿੰਦਾ ਹੈ ਉਹ ਕਰਕੇ ਦਿਖਾਉਂਦਾ ਹੈ। ਯਿਸ਼ੂ ਜੋ ਕਹਿੰਦਾ ਹੈ ਉਹ ਕਰਕੇ ਦਿਖਾਉਂਦਾ ਹੈ। ਪਵਿੱਤਰ ਆਤਮਾ ਜੀ, ਮੈਂ ਤੇਰਾ ਸਵਾਗਤ ਕਰਦੀ ਹਾਂ। ਪ੍ਰਭੂ ਯਿਸ਼ੂ ਜੀ, ਮੈਂ ਤੇਰਾ ਸਵਾਗਤ ਕਰਦੀ ਹਾਂ। ਪਰਮੇਸ਼ਰ ਜੀ, ਮੇਰੀ ਜ਼ਿੰਦਗੀ ਬਦਲ ਜਾਵੇ, ਮੇਰੇ ਬੁਰੇ ਹਾਲਾਤ ਬਦਲ ਜਾਣ। ਪਰਮੇਸ਼ਰ ਜੀ, ਮੈਂ ਤੇਰੇ ਸ਼ਬਦ ਨੂੰ ਪਕੜ ਰਹੀ ਹਾਂ। ਪਰਮੇਸ਼ਰ ਜੀ, ਮੈਂ ਤੇਰੇ ਮਿਸ਼ਨ ਨੂੰ ਲੈ ਕੇ ਚੱਲਾਂਗੀ। ਪਰਮੇਸ਼ਰ ਜੀ, ਮੈਂ ਹਰ ਇੱਕ ਰੂਹ ਬਚਾਵਾਂਗੀ। ਪਰਮੇਸ਼ਰ ਜੀ, ਜੋ ਵਚਨ ਲਿਖੇ ਹੈ ਉਹ ਮੇਰੀ ਜ਼ਿੰਦਗੀ ਵਿੱਚ ਜ਼ਰੂਰ ਪੂਰੇ ਹੋਣਗੇ। ਮੈਨੂੰ ਪਤਾ ਹੈ ਪ੍ਰਭੂ ਯਿਸ਼ੂ ਜੋ ਬੋਲਦਾ ਹੈ ਉਹ ਕਰਕੇ ਦਿਖਾਉਂਦਾ ਹੈ। ਪਰਮੇਸ਼ਰ ਜੀ, ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰੂੰਗੀ। ਪਰਮੇਸ਼ਰ ਜੀ, ਮੈਂ ਕਿਸੇ ਤੇ ਜੈਲਸ ਨਹੀਂ ਕਰਾਂਗੀ। ਪਰਮੇਸ਼ਰ ਜੀ, ਮੇਰੀ ਜ਼ਿੰਦਗੀ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ। ਪਰਮੇਸ਼ਰ ਜੀ, ਮੈਂ ਪਹਿਲਾ ਸਥਾਨ ਤੈਨੂੰ ਦੇਵਾਂਗੀ। ਪਰਮੇਸ਼ਰ ਜੀ, ਮੈਂ ਮਨੁੱਖਾਂ ਦੀ ਮਰਜ਼ੀ ਤੇ ਨਹੀਂ ਚੱਲਾਂਗੀ, ਮੈਂ ਤੇਰੀ ਮਰਜ਼ੀ ਤੇ ਚੱਲਾਂਗੀ। ਪਰਮੇਸ਼ਰ ਜੀ, ਮੈਂ ਤੇਰੇ ਨਾਲ, ਪ੍ਰਭੂ ਯਿਸ਼ੂ ਦੇ ਨਾਲ, ਆਪਣੇ ਅਗੂਏ ਦੇ ਨਾਲ ਸਦਾ ਇਕਜੁੱਟ ਇੱਕ ਮਨ ਰਹਾਂਗੀ, ਇੱਕ ਮਨ ਰਹਾਂਗੀ। ਮੈਂ ਪਰਮੇਸ਼ਰ ਦੇ ਨਾਲ ਇੱਕ ਮਨ ਰਹਾਂਗੀ। ਮੈਂ ਆਪਣੇ ਅਗੂਏ ਦੇ ਨਾਲ ਇੱਕ ਮਨ ਰਹਾਂਗੀ। ਮੈਂ ਉਹਨਾਂ ਦੇ ਹੁਕਮਾਂ 'ਤੇ ਚੱਲਾਂਗੀ। ਪਰਮੇਸ਼ਰ, ਮੈਂ ਤੇਰੇ ਵਚਨਾਂ 'ਤੇ ਚੱਲਾਂਗੀ। ਮੈਂ ਤੇਰਿਆਂ ਰਾਹਾਂ 'ਤੇ ਚੱਲਾਂਗੀ। ਮੈਂ ਤੇਰਿਆਂ ਰਾਹਾਂ 'ਤੇ ਚੱਲਾਂਗੀ। ਪਰਮੇਸ਼ਰ ਜੀ, ਜੋ ਕਾਲ ਦਾ ਜ਼ੋਰ ਫੜਿਆ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਉਹ ਬੱਚਿਆਂ ਤੋਂ ਦੂਰ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਦੇ ਬੱਚੇ ਨੂੰ ਪਰਮੇਸ਼ਰ ਜੀ, ਹਰ ਇੱਕ ਦੇ ਧੀ ਪੁੱਤ ਨੂੰ ਪਰਮੇਸ਼ਰ ਜੀ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ, ਤੇਰੀ ਮਰਜ਼ੀ ਪੂਰੀ ਹੋਵੇ ਪ੍ਰਭੂ ਜੀ। ਆਉਣ ਵਾਲੇ ਕਾਲ ਤੋਂ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ, ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਬੱਚੇ ਨੂੰ ਪ੍ਰਭੂ ਜੀ ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਉਹ ਬਦਨਾਮੀ ਤੋਂ ਦੂਰ ਰੱਖਿਓ ਪ੍ਰਭੂ ਜੀ। ਉਹ ਪ੍ਰਭੂ ਜੀ, ਉਹਨਾਂ ਨੂੰ ਹਰ ਬੁਰੇ ਵਿਚਾਰਾਂ ਤੋਂ ਦੂਰ ਰੱਖਿਓ ਪ੍ਰਭੂ ਜੀ। ਉਹਨਾਂ ਦੇ ਮਨ 'ਚ ਚੰਗੇ ਵਿਚਾਰ ਆਉਣ ਪ੍ਰਭੂ ਜੀ, ਉਹਨਾਂ ਦੀਆਂ ਬੁੱਧੀਆਂ ਬਦਲ ਜਾਣ ਪ੍ਰਭੂ ਜੀ। ਉਹ ਤੇਰਿਆਂ ਰਾਹਾਂ 'ਤੇ ਚੱਲਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੀਆਂ ਅੱਖਾਂ 'ਤੇ ਕੰਟਰੋਲ ਕਰੋ ਪ੍ਰਭੂ ਜੀ, ਉਹਨਾਂ ਦੀ ਜ਼ੁਬਾਨ 'ਤੇ ਕੰਟਰੋਲ ਕਰੋ ਪ੍ਰਭੂ ਜੀ, ਉਹਨਾਂ ਦੇ ਸਰੀਰਾਂ 'ਤੇ ਕੰਟਰੋਲ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ ਜੀ, ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ।
ਹਰ ਇੱਕ ਨੌਜਵਾਨ ਪੀੜ੍ਹੀ ਨੂੰ ਪ੍ਰਭੂ ਜੀ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਚਾਹੇ ਤੈਨੂੰ ਉਹ ਜਾਣਦੇ ਆ ਪ੍ਰਭੂ ਜੀ, ਚਾਹੇ ਤੈਨੂੰ ਨਹੀਂ ਜਾਣਦੇ ਪ੍ਰਭੂ ਜੀ, ਤਾਂ ਵੀ ਉਹਨਾਂ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਬਦਨਾਮੀ ਦੂਰ ਰੱਖਣੀ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਉਹਨਾਂ ਦੇ ਬੱਚਿਆਂ ਨੂੰ ਆਗਿਆਕਾਰ ਬਣਾਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰੇ ਸ਼ਬਦਾਂ ਨੂੰ ਫੜਨ ਪ੍ਰਭੂ ਜੀ, ਉਹਨਾਂ ਦੀ ਪਕੜ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਵਚਨਾਂ 'ਤੇ ਚੱਲਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਅੱਜ ਜੋ ਵੀ ਭੈਣ ਭਾਈ ਪ੍ਰਭੂ ਜੀ ਬੰਦਗੀ 'ਚ ਆਏ ਆ ਮੇਰੇ ਪਿਤਾ ਪਰਮੇਸ਼ਰ, ਤੇਰੇ ਸਵਰਗਦੂਤ ਲੈ ਕੇ ਆਏ ਆ ਪ੍ਰਭੂ ਜੀ। ਜਿਵੇਂ ਉਹਨਾਂ ਦੀ ਆਉਣ 'ਚ ਮਦਦ ਕੀਤੀ, ਉਵੇਂ ਉਹਨਾਂ ਦੀ ਜਾਣ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅਸੀਂ ਤੇਰੇ ਸਿੰਘਾਸਣ ਦੇ ਅੱਗੇ ਝੁਕਦੇ ਹਾਂ ਪ੍ਰਭੂ। ਮੈਂ ਆਪਣੇ ਆਪ ਨੂੰ ਲੈ ਕੇ, ਆਪਦੇ ਪੂਰੇ ਪਰਿਵਾਰ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਪ੍ਰਭੂ ਜੀ, ਆਪਣੀ ਕਲੀਸਿਆ ਨੂੰ ਲੈ ਕੇ ਪ੍ਰਭੂ ਤੇਰੇ ਸਿੰਘਾਸਣ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ। ਤੇਰੇ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰ 'ਚ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ। ਅੱਜ ਜੋ ਵੀ ਰਸੋਈ 'ਚ ਬਣਿਆ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਤੇਰੀ ਦਇਆ ਦੇ ਨਾਲ ਬਣਿਆ ਪ੍ਰਭੂ। ਉਹ ਤੇਰਾ ਜਲਾਲੀ ਹੱਥ ਜਾ ਕੇ ਉਹਨੂੰ ਸ਼ੁੱਧ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ ਜੀ। ਹਰ ਇੱਕ ਦੀਆਂ ਰਸੋਈਆਂ ਭਰੀਆਂ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰੇ ਬਰਕਤਾਂ ਤੇ ਬਰਕਤਾਂ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਦੇ ਵਚਨ ਦੇ ਲਈ, ਅੱਜ ਦੇ ਬੀਜ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਜਿਹੜੀਆਂ ਖਜ਼ਾਨਿਆਂ 'ਚ ਉਹਨਾਂ ਨੇ ਅੱਜ ਬੀਜ ਬੀਜਿਆ ਤੇਰੇ ਭਵਨ ਵਾਸਤੇ ਪ੍ਰਭੂ, ਉਹਨਾਂ ਦੇ ਖਜ਼ਾਨਿਆਂ ਨੂੰ ਭਰਪੂਰ ਰੱਖਿਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੀ ਕਮਾਈ 'ਚ ਬਰਕਤ ਪਾਇਓ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ। Hallelujah, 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 hallelujah. ਬੋਲੋ ਪ੍ਰਭੂ ਯਿਸ਼ੂ ਮਸੀਹ ਕੀ, ਮਹਾਅਭਿਸ਼ੇਕ ਕੀ ਜੈ। ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ।